ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿ ਸੱਜਣ ਦਾ ਮੈਸੇਜ ਆਇਆ ਸੀ WhatsApp ਤੇ ਕਿ ਕੇਸਾਂ ਦੀ ਸੰਭਾਲ ਕਿਵੇਂ ਕਰਨੀ ਚਾਹੀਦੀ ਅੰਮ੍ਰਿਤਧਾਰੀ ਸਿੱਖ ਨੂੰ ਜਿਹਨੇ ਅੰਮ੍ਰਿਤ ਛਕਿਆ ਹੋਵੇ, ਉਹਨਾਂ ਬਾਰੇ ਕੋਈ ਵੀਡੀਓ ਬਣਾ ਕੇ ਦੱਸੋ। ਸੋ ਸਾਡਾ ਜਿਹੜਾ ਨੰਬਰ ਹੈ WhatsApp ਦਾ ਸੰਗਤ ਜੀ, YouTube ਦਿੱਤਾ ਹੋਇਆ ਹੈ। ਕੋਈ ਵੀ ਗੱਲਬਾਤ ਹੈ ਸਾਨੂੰ WhatsApp ਤੇ ਮੈਸੇਜ ਕਰਕੇ ਲਿਖੋ। ਕੇਸਾਂ ਦੀ ਸੰਭਾਲ ਕਿਵੇਂ ਕਰਨੀ ਹੈ ਜਿਹਨੇ ਸਿੰਘ ਨੇ ਅੰਮ੍ਰਿਤ ਛਕਿਆ ਹੈ। ਪਹਿਲਾਂ ਆਪਾਂ ਗੱਲ ਕਰਾਂਗੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ ਉਹਨਾਂ ਦੀ ਸੰਭਾਲ ਉਹ ਸਿੱਖ ਕੇਸਾਂ ਦੀ ਕਿਵੇਂ ਕਰਨ। ਜਿਨ੍ਹਾਂ ਨੇ ਨਹੀਂ ਛਕਿਆ ਉਹ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਪਹਿਲੀ ਗੱਲ, ਜਦੋਂ ਅੰਮ੍ਰਿਤ ਛਕਾਉਂਦੇ ਨੇ ਪੰਜ ਪਿਆਰੇ ਸਾਹਿਬਾਨ, ਉਹ ਸਾਰੀ ਰਹਿਤ ਦੱਸਦੇ ਨੇ, ਕੇਸਾਂ ਦੀ ਰਹਿਤ ਦੱਸਦੇ ਨੇ ਕਿ ਕੇਸ ਸਿੱਖ ਨੇ ਕਿਵੇਂ ਸੰਭਾਲਣੇ ਨੇ। ਆਪਾਂ ਗਲਤੀਆਂ ਕਿੱਥੇ ਕਰ ਰਹੇ ਹਾਂ? ਗਲਤੀ ਕੀ ਕਰਦੇ ਹਾਂ? ਜਦੋਂ ਸੰਗਤ ਜੀ ਆਪਾਂ ਆਰਾਮ ਕਰਦੇ ਹਾਂ ਆਪਣੇ ਆਸਣ ਤੇ, ਦਸਤਾਰ ਆਪਾਂ ਲਾਹ ਦਿੰਦੇ ਹਾਂ ਟੋਪੀ ਵਾਂਗੂ, ਮਤਲਬ ਐ ਸਿੱਧੀ ਚੁੱਕ ਕੇ ਲਾਹ ਦਿੰਦੇ ਹਾਂ। ਉਸ ਤਰ੍ਹਾਂ ਪੱਗ ਜਾਂ ਦਸਤਾਰ ਬੰਨ੍ਹੀ ਹੈ ਉਸ ਤਰ੍ਹਾਂ ਨਹੀਂ ਲਾਹੁਣੀ, ਕੱਲਾ ਕੱਲਾ ਲੜ ਕਰਕੇ ਲਾਹੁਣਾ ਹੈ, ਕੱਲਾ ਲੜ ਕਰਕੇ ਬੰਨ੍ਹਣੀ ਹੈ। ਪਹਿਲੀ ਗੱਲ ਤੇ ਇਹ ਆ ਕਿ ਟੋਪੀ ਵਾਂਗੂ ਦਸਤਾਰ ਨਹੀਂ ਲਾਹੁਣੀ। ਜਦੋਂ ਰਾਤ ਨੂੰ ਆਪਾਂ ਆਸਣ ਤੇ ਆਰਾਮ ਕਰਨਾ ਹੈ, ਛੋਟੀ ਜਿਹੜੀ ਕੇਸਕੀ ਹੁੰਦੀ ਹੈ 2-2.5 ਮੀਟਰ ਦੀ, ਉਹ ਸਜਾ ਲੈਣੀ ਹੈ। ਤੇ ਜਦੋਂ ਆਪਾਂ ਸੰਗਤ ਜੀ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਇਸ਼ਨਾਨ ਤੋਂ ਉਪਰੰਤ ਕੇਸ ਮਤਲਬ ਕੰਘਾ ਕਰਨਾ ਕੇਸਾਂ ਦੇ ਵਿੱਚ, ਕੇਸਾਂ ਤੋਂ ਕੰਘਾ ਕਰਕੇ ਉਸ ਤੋਂ ਉਪਰੰਤ ਜਿਹੜੇ ਕੇਸ ਵਧੇ ਨੇ, ਮੁਰਦੇ ਕੇਸ ਬਾਹਰ ਆਏ ਨੇ, ਉਹ ਆਪਾਂ ਇੱਕ ਥਾਂ ਤੇ ਗੁੱਥਲੀ ਜਿਹੜੀ ਬਣਾਈ ਹੁੰਦੀ ਉਹਦੇ ਵਿੱਚ ਰੱਖ ਦੇਣੇ ਆ। ਨੰਗੇ ਸਿਰ ਕਦੇ ਵੀ ਸੰਗਤ ਜੀ ਪਾਣੀ, ਰੋਟੀ, ਪ੍ਰਸ਼ਾਦਾ ਪਾਣੀ ਕੁਛ ਵੀ, ਮਤਲਬ ਕਿ ਕੁਛ ਵੀ ਆਪਾਂ ਨਹੀਂ ਖਾਣਾ ਨੰਗੇ ਸਿਰ। ਨੰਗਾ ਸਿਰ ਆ ਤੇ ਚੱਪਲਾਂ ਪੈਰ ਵਿੱਚ ਪਾ ਕੇ ਆਪਾਂ ਬਾਹਰ ਨਹੀਂ ਜਾ ਸਕਦੇ। ਘਰ ਦੇ ਵਿੱਚ ਵੀ ਆਪਾਂ ਤੁਰ ਫਿਰ ਨਹੀਂ ਸਕਦੇ ਜੇ ਆਪਣਾ ਨੰਗਾ ਸਿਰ ਆ, ਚੱਪਲਾਂ ਪਾ ਕੇ। ਜੇ ਆਪਾਂ ਕੇਸੀ ਨਹਾਤੇ ਆ, ਕੇਸੀ ਇਸ਼ਨਾਨ ਕੀਤਾ, ਜੇ ਆਪਾਂ ਕੇਸ ਹਰੇ ਕਰਨੇ ਨੇ, ਉਹ ਵੀ ਸੰਗਤ ਜੀ ਸਿਰ ਤੇ ਪਤਲਾ ਕੱਪੜਾ ਰੱਖ ਕੇ ਕੇਸ ਧੁੱਪੇ ਆਪਾਂ ਹਰੇ ਕਰ ਸਕਦੇ ਹਾਂ।
ਨੰਗੇ ਕੇਸ ਨਹੀਂ ਕਰਨੇ। ਜੇ ਆਪਾਂ ਕਿਤੇ ਟਿਕ ਕੇ ਇੱਕ ਥਾਂ ਤੇ ਬੈਠ ਕੇ ਹਰੇ ਕਰ ਰਹੇ ਹਾਂ, ਫਿਰ ਪਰਨਾ ਲਾਹ ਲਓ ਸਿਰ ਤੋਂ। ਪਰ ਫਿਰ ਵੀ ਜਿਹੜੀ ਮਰਿਆਦਾ ਉਹ ਤਾਂ ਕੇਸਾਂ ਤੇ ਪਤਲਾ ਕੱਪੜਾ ਰੱਖ ਕੇ ਹਰੇ ਕਰਨੇ ਹੁੰਦੇ ਆ। ਤੇ ਆਪਾਂ ਕੀ ਕਰਦੇ ਹਾਂ, ਨੰਗੇ ਸਿਰ ਹੀ ਆਪਾਂ ਭੱਜੇ ਫਿਰਦੇ ਹਾਂ ਗਲੀਆਂ ਦੇ ਵਿੱਚ, ਜਾਂ ਨੰਗੇ ਸਿਰ ਹੀ ਆਪਾਂ ਪ੍ਰਸ਼ਾਦਾ ਪਾਣੀ ਛਕ ਲੈਂਦੇ ਹਾਂ। ਬਿਲਕੁਲ ਗਲਤ ਹੈ। ਕਿਤੇ ਵੀ ਆਪਾਂ ਨੰਗੇ ਸਿਰ ਸਾਧ ਸੰਗਤ ਜੀ ਇੱਕ ਮੈਦਾਨ ਜਾਂਦੇ ਹਾਂ, ਫਲੱਸ਼ ਦੇ ਵਿੱਚ ਵੀ ਨੰਗੇ ਸਿਰ ਨਹੀਂ ਜਾਣਾ, ਸਿਰ ਤੇ ਕੇਸਕੀ ਜ਼ਰੂਰੀ ਹੈ, ਇਹ ਧਿਆਨ ਰੱਖਣਾ। ਜਿਹੜੀ ਕੇਸਾਂ ਦੀ ਸੰਭਾਲ ਹੈ। ਜਦੋਂ ਆਪਾਂ ਕੰਘਾ ਕਰਨਾ ਹੈ, ਕੰਘਾ ਹਮੇਸ਼ਾ ਸੰਗਤ ਜੀ ਬੈਠ ਕੇ ਕਰਨਾ ਹੈ। ਜਿੱਥੇ ਆਪਾਂ ਜਿਹੜਾ ਆਪਣਾ ਆਸਣ ਹੈ, ਮੰਜੇ ਤੇ ਬੈਠ ਕੇ ਚੌਂਕੜੀ ਮਾਰ ਕੇ ਅਗਲੇ ਪਾਸੇ ਆਪਾਂ ਛੋਟਾ ਜਿਹਾ ਪਰਨਾ ਵਿਛਾ ਲੈਣਾ ਹੈ। ਛੋਟਾ ਪਰਨਾ ਵਿਛਾ ਕੇ ਉੱਤੋਂ ਕੰਘੇ ਨਾਲ ਕੇਸ ਕਰਦੇ ਹਾਂ, ਤੇ ਜਿਹੜੇ ਕੇਸ ਮੁਰਦਾ ਹੋਣਗੇ, ਜਿਹੜੇ ਤੇ ਕੰਘੇ ਨਾਲ ਅੜ ਜਾਣਗੇ, ਜਿਹੜੇ ਬਾਹਲੇ ਬਰੀਕ ਹੋਣਗੇ ਜਾਂ ਉਹ ਸੰਗਤ ਜੀ ਪਰਨੇ ਤੇ ਡਿੱਗ ਪੈਣਗੇ। ਥੱਲੇ ਜਿਹੜਾ ਆਪਾਂ ਪਰਨਾ ਵਿਛਾਇਆ ਹੋਵੇਗਾ ਉਹਦੇ ਡਿੱਗ ਪੈਣਗੇ, ਉੱਥੋਂ ਫਿਰ ਆਪਾਂ ਇਕੱਠੇ ਕਰ ਲਵਾਂਗੇ, ਇਕੱਠੇ ਕਰਕੇ ਆਪਾਂ ਗੁੱਥਲੀ 'ਚ ਪਾ ਦੇਵਾਂਗੇ। ਆਪਾਂ ਪਰ ਕੀ ਕਰਦੇ ਹਾਂ, ਖਲੋ ਕੇ ਕੇਸ ਵਾਹੁਣ ਲੱਗ ਪੈਂਦੇ ਹਾਂ, ਕੰਘਾ ਕਰਦੇ ਹਾਂ, ਤੇ ਜਿਹੜੇ ਮੁਰਦਾ ਕੇਸ ਨੇ ਉਹ ਤਾਂ ਕੰਘੇ ਵਿੱਚ ਅੜ ਜਾਂਦੇ ਨੇ, ਕਈ ਕਈ ਨਹੀਂ ਅੜਦੇ, ਉਹ ਸਿੱਧੇ ਥੱਲੇ ਡਿੱਗ ਪੈਂਦੇ ਨੇ। ਉਹ ਫਿਰ ਪੈਰਾਂ ਦੇ ਵਿੱਚ ਵੀ ਬੇਅਦਬੀ ਹੁੰਦੀ ਹੈ ਕੇਸਾਂ ਦੀ। ਕੇਸ ਗੁਰੂ ਦੀ ਮੋਹਰ ਨੇ। ਇਸ ਕਰਕੇ ਜਦੋਂ ਆਪਾਂ ਕੇਸ ਕਰਨੇ ਆ, ਮੰਜੇ ਤੇ ਬੈਠ ਕੇ ਚੌਂਕੜੀ ਮਾਰ ਕੇ ਅੱਗੇ ਪਰਨਾ, ਪਹਿਲੀ ਗੱਲ ਤੇ ਚਿੱਟੇ ਰੰਗ ਦਾ ਹੋਵੇ, ਕਿਉਂਕਿ ਚਿੱਟੇ ਤੇ ਕਾਲੇ ਕੇਸ ਆਪਾਂ ਨੂੰ ਜ਼ਰੂਰ ਦਿਸਣਗੇ। ਤੇ ਕੇਸ ਜਦੋਂ ਡਿੱਗਣਗੇ ਆਪਾਂ ਸਾਰੇ ਇਕੱਠੇ ਕਰ ਲੈਣੇ ਆ। ਇਹ ਧਿਆਨ ਰੱਖਣਾ ਕਿ ਬੈਠ ਕੇ ਕੰਘਾ ਕਰਨਾ, ਕੰਘਾ ਮੁਰਦਾ ਨਾ ਹੋਵੇ, ਮਤਲਬ ਕਿ ਉਹਦੇ ਦੰਦੇ ਨਾ ਭੁਰੇ ਹੋਣ, ਸਾਬਤ ਕੰਘਾ ਹੋਵੇ, ਪੂਰਾ ਲੱਕੜ ਦਾ ਕੰਘਾ ਹੋਵੇ, ਪਲਾਸਟਿਕ ਦਾ ਕੰਘਾ ਨਹੀਂ ਵਰਤਣਾ। ਜਿਹਨੇ ਅੰਮ੍ਰਿਤ ਛਕਿਆ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਅੰਮ੍ਰਿਤਧਾਰੀ ਸਿੰਘਾਂ ਦੀ, ਉਹਨਾਂ ਕੋਲ ਲੱਕੜ ਦਾ ਕੰਘਾ ਹੁੰਦਾ ਹੈ, ਉਹੀ ਵਰਤਣਾ ਹੈ, ਦੂਜਾ ਪਲਾਸਟਿਕ ਵਾਲਾ ਕੰਘਾ ਨਹੀਂ ਵਰਤਣਾ। ਇਸ ਤਰ੍ਹਾਂ ਕੇਸਾਂ ਦੀ ਸੰਭਾਲ ਕਰਨੀ। ਜਦੋਂ ਆਪਾਂ ਕੇਸੀ ਇਸ਼ਨਾਨ ਕਰਨਾ, ਨਹਾ ਕੇ ਤੇ ਕੇਸ ਹਰੇ ਕਰਾਉਣੇ ਨੇ ਤੇ ਗਲੀਆਂ ਵਿੱਚ ਭੱਜਣਾ ਜਾਂ ਘਰੇ ਨੰਗੇ ਪੈਰ ਜੋੜਾ ਪਾ ਕੇ ਆਪਾਂ ਤੁਰ ਫਿਰ ਨਹੀਂ ਸਕਦੇ। ਕੀ ਆਖੀਏ ਕਿ ਆਪਾਂ ਧੁੱਪੇ ਤੁਰ ਫਿਰ ਲਈਏ, ਕੇਸ ਹਰੇ ਹੋ ਜਾਣਗੇ ਚੱਪਲਾਂ ਪਾ ਕੇ? ਨਹੀਂ ਸੰਗਤ ਜੀ, ਬੈਠ ਕੇ ਕੇਸ ਹਰੇ ਕਰਨੇ ਨੇ। ਤੇ ਜੇ ਆਪਾਂ ਤੁਰ ਫਿਰ ਕੇ ਕੇਸ ਹਰੇ ਕਰਨੇ ਨੇ, ਸਿਰ ਤੇ ਪਰਨਾ ਹੋਵੇ, ਕੇਸਕੀ ਉੱਤੇ ਰੱਖ ਲੈਣੀ ਹੈ, ਫਿਰ ਆਪਾਂ ਕੇਸ ਹਰੇ ਕਰ ਸਕਦੇ ਇਸ ਤਰ੍ਹਾਂ।
ਨੰਗੇ ਸਿਰ ਨਹੀਂ ਕਰ ਸਕਦੇ। ਇਹ ਧਿਆਨ ਰੱਖਣਾ, ਕੇਸਾਂ ਦੀ ਸੰਭਾਲ ਇਸ ਤਰ੍ਹਾਂ ਹੈ। ਜਿਹੜੀ ਸੰਗਤ ਜੀ ਆਪਾਂ ਅੱਗੇ ਵੀਡੀਓ ਪਾਵਾਂਗੇ ਕਿ ਕੰਘਾ ਕਿਵੇਂ ਕਰਨਾ ਸਿੱਖ ਨੇ, ਉਸ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੇ ਉਸ 'ਤੇ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਸੰਗਤ ਜੀ ਸੰਥਿਆ ਹੋ ਰਹੀ ਹੈ ਲਾਈਵ ਰਾਤ ਨੂੰ, YouTube ਦੇ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਆ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।